ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਹੁਣ ਆਪਾਂ ਆਏ ਹਾਂ ਸਾਹਿਬ ਕਰ ਲਓ ਜੀ। ਗਰਮੀ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ। ਮਹਾਰਾਜ ਪੂਰੀ ਹੋ ਗਈ ਆ।
ਪੌੜੀ ਵੱਡੇ ਵੱਡਾ ਪਾਤ ਨਮਕ ਰੰਗ ਰੰਗ ਏਕ ਦਮ ਪ੍ਰਤਵਾ ਜੀ ਜੀ ਸਭ ਲਾਡਲਾ ਸਭ ਤੇਰੇ ਵਾਸਤਾ ਤੇਰੇ ਤੁਧ ਕਰ ਮਾਨਵਤ ਤੇਜ ਆਪਣਾ ਆਪ ਜੈ ਸਰਬ ਪੂਰ ਤੇ ਸਹਿ ਸਤ ਕਥਾ ਨਾਨਕ ਦਾਸਨ ਦਾਸ ਤੁਧ ਆਵੈ ਬਿਨਵਤਾ। ਤੇਰਾ ਜੀ ਤੇਰਾ ਨਾਮ ਸਤ ਹੈ ਸਰੋਪ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਨ ਇਸ ਰਾਤ ਤੋਇ ਦਾਈ ਦਾਇਆ ਕੇ ਲੈ ਸਕਤ ਜਗ ਆਇਆ ਬੁਲਿਆਇਆ ਵਾਚੈ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੇ ਛੁੱਟੇ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਸੁਖਮਨੀ ਮਹਲਾ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਮੇ ਜੁਗਾਦਿ ਗੁਰੇ ਨਮੈ ਸਤਿ ਗੁਰੇ ਸ੍ਰੀ ਗੁਰੂ ਦੇਵੇ ਨਮੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲਤ ਕਲੇਸ਼ ਤਨ ਮਾਹੇ ਮਿਟਾਵੋ।
ਸਿਮਰੋ ਜਾਸ ਬਿਸੰਬਰ ਏਕੈ ਨਾਮ ਜਿਨ ਕਾ ਏਕ ਜਿਸ ਕੀ ਬਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ।
ਰਾਖੀਏ ਕੇ ਦਸ ਸਵਾਰੋ, ਨਾਨਕ ਸਭ ਹੋਏ ਉਧਾਰੋ।
ਸੁਖ ਮਨੀ ਕੇ ਅੰਮ੍ਰਿਤ ਭਗਤ ਜਨਾ ਕੈ।
ਸਿਮਰਨ ਦੁਖ ਜਮ ਨਸੈ।
ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ।
ਪ੍ਰਭ ਸਿਮਰਨ ਕਿਛ ਬਿਗਨ ਨ ਲਾਗੈ, ਪ੍ਰਭ ਕੇ ਸਿਮਰਨ ਅਨਿ ਦਿਨ ਜਾਗੈ।
ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੋਖ ਨਾ ਸੰਤਾਪੈ।
ਪ੍ਰਭ ਕੈ ਸਿਮਰਨ ਸਾਧ ਕੇ ਸੰਗ, ਸਰਣ ਧਾਰ ਨਾਨਕ ਹਰ ਰੰਗ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਦੀਸੈ ਦੂਜਾ।
ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਹਿ।
ਵੇਦ ਕੀ ਛਾਇਆ ਸਿਉ ਰੰਗ ਲਾਵੇ, ਓ ਬਿਨਸੈ ਓ ਮਨ ਵਸਾਵੇ।
ਜੋ ਦਿਸੈ ਸੋ ਜਾਣਨਹਾਰ, ਸਭ ਕੇ
ਪਟਾਊ ਸੋ ਜੋ ਤਾਵੇ ਕੇ, ਤਾ ਕੋ ਹਾਥ ਨਾ ਆਵੇ ਕੇ।
ਗੁਣ ਹਰ ਕੇ ਨਾਮ ਕੀ ਰੀਤ ਸੁਝਾਈ, ਕਰ ਕਿਰਪਾ ਨਾਮ।
ਵਿਖਿਆ ਧਨ ਧਨ ਕਬ ਸਵਾਇਆ, ਵਿਖਿਆ ਕਾ ਮਾਇਆ।
ਹਰ ਗੋਬਿੰਦ ਕਰਮਾ, ਮਿਥਿਆ ਕਾਮ ਕ੍ਰੋਧ ਨਿਗਰਾ।
ਵਿਖਿਆ ਰਤਨ ਤੀਰਥ ਵਸਾ, ਵਿਖਿਆ ਰੰਗ ਸੰਗ ਮਾਇਆ ਪਈ।
ਮਿਥਿਆ ਕ੍ਰੋਧ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ।
ਅਸੇਵ ਸਤ ਕੀ ਬ੍ਰਹਮ ਗਿਆਨੀ ਕਾ ਜੀਏ ਨਹੀਂ ਬਲਦਾ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਨੀ। ਨਾਨਕ ਬ੍ਰਹਮ ਗਿਆਨੀ ਦਰਗ ਨਾਨਕ ਸਰਬ ਮੈਂ ਦੇਖੈ ਭਗਵਾਨ। ਨਿਮਕ ਨਿਮਕ ਠਾਕੁਰ ਨਮਸਕਾਰ। ਨਾਨਕ ਓ ਅੰਮ੍ਰਿਤ ਨਿਰਮਾਨ। ਵਾਚੈ ਰੂਪ ਨ ਪੇਖੈ ਪੇਖੈ, ਸਾਧ ਕੀ ਰਹਿ ਸੰਗ ਨ ਦੇਖੈ। ਸਭ ਜਾਣੈ ਕੀਆ ਪੇ ਮਾਨੇ।
ਆਪੇ ਆਪ ਆਪ ਸਭ ਕੂੜ ਤਨਾਵਤ ਤਿਸੇ।
ਭਾਵ ਸਿਆਣਪ ਸਗਲ ਤੇ ਰਹਿਤ, ਸਭ ਕੀ ਜਾਣੈ ਆਤਮ ਕੀ ਰਹਿਤ।
ਤਿਸ ਕਾ ਵੇਖ ਤਿਸ ਲੈ ਲਗ ਲਾਏ, ਨਾਨਕ ਅੰਤਰ ਰਹਿਆ ਸਮਾਏ।
ਸੋ ਸੇਵਕ ਜਿਸ ਕਾ।